ਸਤਿ ਸ਼੍ਰੀ ਅਕਾਲ friends, welcome in my mini mini vlog। ਅੱਜ ਸ਼ਾਮ ਦੇ ਟਾਈਮ ਮੈਂ ਗਈ ਸੀ ਮਾਰਕੀਟ। ਮੈਂ ਕਿਹਾ ਸਬਜ਼ੀ ਲੈ ਕੇ ਆਈਏ। ਸਬਜ਼ੀ ਮੈਨੂੰ ਕੋਈ ਦਿਖ ਨਹੀਂ ਰਹੀ ਸੀਗੀ। ਸਾਰਾ ਬਾਜ਼ਾਰ ਘੁੰਮ ਲਿਆ, ਇੱਕ ਕਦੇ ਇੱਧਰ ਤੋਂ ਉੱਧਰ, ਉੱਧਰ ਤੋਂ ਉੱਧਰ। ਫਿਰ ਮੈਨੂੰ ਮੈਂ ਕਿਹਾ ਚਲੋ ਹਲਵਾ ਕੱਦੂ ਲੈ ਕੇ ਜਾਂਦੇ ਹਾਂ। ਹਲਵਾ ਕੱਦੂ ਲਿਆ। ਹਲਵਾ ਕੱਦੂ ਨੂੰ ਲਿਆ ਕੇ ਮੈਂ ਇਹਨੂੰ ਕੱਟਣਾ ਸਟਾਰਟ ਕੀਤਾ। ਪਹਿਲਾਂ ਇਹਨੂੰ ਪੀਲਿੰਗ ਕੀਤੀ। ਪੀਲਿੰਗ ਕਰਨ ਦੇ ਲਈ ਕਈ ਵਾਰ ਮੇਰੇ ਹੱਥ ਤੇ ਵੀ ਵੱਜ ਜਾਂਦਾ ਪੀਲਰ। ਸਭ ਤੋਂ ਵੱਧ ਮੁਸ਼ਕਿਲ ਕੰਮ ਹੁੰਦਾ ਬਣਾਉਣ ਦਾ, ਮੁਸ਼ਕਿਲ ਕੰਮ ਨਹੀਂ ਹੁੰਦਾ, ਕੱਟਣ ਦਾ ਮੁਸ਼ਕਿਲ ਕੰਮ ਹੁੰਦਾ। ਸਬਜ਼ੀ ਨੂੰ ਇਹਨੂੰ ਪੀਲ ਕਰਕੇ ਕੱਟਣ ਦਾ ਕੰਮ ਸਟਾਰਟ। ਫਰੈਂਡਸ, ਤੁਸੀਂ ਦੱਸਿਓ, ਤੁਸੀਂ ਸਬਜ਼ੀ ਜਿਹੜੀ ਬਣਾਉਣੀ ਹੁੰਦੀ ਐਟ ਏ ਟਾਈਮ ਲੈ ਕੇ ਆਉਂਦੇ ਕਿ ਪਹਿਲਾਂ ਲਿਆ ਕੇ ਰੱਖ ਲੈਂਦੇ ਆ? ਤੇ ਅਸੀਂ ਤਾਂ ਐਟ ਏ ਟਾਈਮ ਹੀ ਲੈ ਕੇ ਆਈਦੀ ਆ, ਕਿਉਂਕਿ ਪਤਾ ਨਹੀਂ ਹੁੰਦਾ ਮੂਡ ਦਾ ਕਿ ਕੀ ਖਾਣਾ, ਕੀ ਨਹੀਂ ਖਾਣਾ। ਪਹਿਲਾਂ ਸੋਚੀਦਾ ਕੀ ਖਾਈਏ, ਕੀ ਖਾਈਏ, ਕੀ ਖਾਈਏ, ਫਿਰ ਜਦੋਂ ਦਿਲ ਕਰਦਾ, ਜੋ ਦਿਲ ਕਰਦਾ, ਫਿਰ ਉਹ ਐਟ ਏ ਟਾਈਮ ਜਾਈਦਾ, ਉਦੋਂ ਹੀ ਸਬਜ਼ੀ ਲਿਆਈਦੀ ਜਾ ਕੇ। ਤੇ ਮੇਰਾ ਧਿਆਨ ਬਿਲਕੁਲ ਲੱਗਾ ਸੀਗਾ ਕਿ ਛੇਤੀ ਛੇਤੀ ਇਹਨੂੰ ਮੈਂ ਕੱਟ ਕਰਾਂ, ਕਿਉਂਕਿ ਅੱਠ ਵਜੇ ਮੈਂ ਘਰੋਂ ਗਈ ਸੀਗੀ ਸਬਜ਼ੀ ਲੈਣ ਵਾਸਤੇ। ਉੱਥੇ ਜਦੋਂ ਗਏ ਤੇ ਉੱਥੇ ਵੀ ਟਾਈਮ ਲੱਗ ਗਿਆ, ਮਤਲਬ ਨੀਅਰ ਅਬਾਊਟ ਮੈਨੂੰ ਨੌ ਵੱਜ ਗਏ ਸੀਗੇ ਸਬਜ਼ੀ ਕੱਟਦੀ ਕੱਟਦੀ ਨੂੰ।
ਫਰੈਂਡਸ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕੱਦੂ, ਲੱਗੀ ਹਲਵਾ ਕੱਦੂ,
ਤੇ ਬਟ ਇਹ ਆ ਕਿ ਤਾਜ਼ੀ ਤਾਜ਼ੀ ਖਾਣੀ ਵਧੀਆ, ਉਨੀ ਕੁ ਬਣਾਓ। ਇਹ ਜ਼ਿਆਦਾ ਵੱਡਾ ਕੱਦੂ ਆ ਗਿਆ ਸੀਗਾ ਡੇਢ ਕਿੱਲੋ ਦਾ।
ਜਿਹੜਾ ਮੈਂ ਵਿੱਚ ਛਿੱਲਣ ਲੱਗਾ
ਮੈਂ ਇਹਦੇ ਵਿੱਚੋਂ ਹਾਫ ਜਿਹੜਾ ਸੀਗਾ ਉਹ ਬਣਾਇਆ ਤੇ ਹਾਫ ਮੈਂ ਫਰਿੱਜ 'ਚ ਰੱਖਤਾ।
ਪਹਿਲਾਂ ਕੱਟ ਲਾਂ,
ਮੈਂ ਕਿਹਾ ਚਲੋ ਨੈਕਸਟ ਟਾਈਮ ਬਣਾਵਾਂਗੇ। ਪਤਾ ਕੀ ਹੈ, ਫਿਰ ਸਬਜ਼ੀ ਰੁਲਦੀ ਰਹਿੰਦੀ ਹੈ, ਅਸੀਂ ਖਾਣੀ ਤਾਂ ਬਸ ਉਨੀ ਕੁ ਹੁੰਦੀ ਹੈ। ਇੱਕ ਵਾਰੀ ਜਿਹੜਾ ਕੋਈ ਖਾ ਲੈਂਦਾ, ਉਹ ਦੂਜੀ ਵਾਰੀ ਖਾਂਦਾ ਨਹੀਂ ਹੈਗਾ।
ਤੇ ਫਿਰ ਤੜਕਾ ਲਗਾਉਣ ਸੇ।
ਤੇ ਇਹਦਾ ਮਟੀਰੀਅਲ ਮੈਂ ਪਹਿਲੇ ਕੱਟ ਕੇ ਰੱਖਿਆ ਹੋਇਆ ਸੀ, ਦੇਖੋ।
ਠੀਕ ਹੈ ਫਰੈਂਡਸ, ਸਾਰਾ ਮਟੀਰੀਅਲ ਮੈਂ ਕੱਟ ਲਿਆ ਵਾ ਤੇ ਪੰਪਕਿਨ ਵੀ ਕੱਟ ਲਿਆ, ਰਹਿ ਗਿਆ ਬਸ ਹੁਣ ਤੜਕਾ ਲਾਣਾ।
ਤੇ ਮਟੀਰੀਅਲ ਦੇ ਵਿੱਚ ਮੈਂ ਕੀ ਕੱਟਿਆ? ਪਿਆਜ਼, ਅਦਰਕ, ਲਸਣ, ਟਮਾਟਰ, ਹਰੀਆਂ ਮਿਰਚਾਂ। ਕੋਈ ਵਾਧੂ ਮਸਾਲੇ ਨਹੀਂ ਪਾਣੇ ਹੈਗੇ, ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾਉਣਾ।
ਚਲੋ ਲਾਣੇ ਆ ਫਿਰ ਰਸੋਈ 'ਚ ਤੜਕਾ।
ਕਿਚਨ ਦੇ ਵਿੱਚ ਆ ਗਈ। ਕਿਚਨ ਦੇ ਵਿੱਚ ਆ ਕੇ ਮੈਂ ਗੈਸ ਨੂੰ ਔਨ ਕੀਤਾ। ਕੁੱਕਰ ਜਿਹੜਾ ਸੀਗਾ ਉਹਨੂੰ ਮਾੜਾ ਜਿਹਾ ਪਾਣੀ ਮਾਰਿਆ, ਕਿਉਂਕਿ ਧੋਤੇ ਹੋਏ ਭਾਂਡਿਆਂ ਨੂੰ ਵੀ ਮੈਂ ਪਾਣੀ ਮਾਰ ਕੇ ਧੋ ਕੇ ਫੇਰ ਬਣਾਉਂਦੀ ਹੁੰਦੀ ਹਾਂ। ਤੇ ਕਿਚਨ ਦੇ ਵਿੱਚ ਆ ਕੇ ਮੈਂ ਜਦੋਂ ਕੁੱਕਰ ਉੱਪਰ ਰੱਖਿਆ ਤੇ ਮੈਂ ਆਪਣਾ ਜ਼ੀਰਾ ਜਵੈਣ ਜੋ ਵੀ ਪਾਉਣਾ ਸੀ ਉਹ ਦੇਖਿਆ, ਤੇ ਜੀਰਾ ਤਾਂ ਹੈਗਾ ਸੀ, ਪਰ ਉਹ ਜਿਹੜਾ ਉਹ ਕੀ ਹੁੰਦਾ ਮੇਥਰੇ ਨਾ, ਉਹ ਰੀਫਿਲ ਕਰਨ ਵਾਲੇ ਸੀਗੇ। ਮੈਂ ਹਲਵਾ ਕੱਦੂ ਹਮੇਸ਼ਾ ਮੇਥਰੇ ਪਾ ਕੇ ਬਣਾਉਂਦੀ ਹੁੰਦੀ ਹਾਂ। ਫਰੈਂਡਸ, ਤੁਸੀਂ ਦੱਸਿਓ ਕਿਵੇਂ ਤੁਸੀਂ ਕੱਦੂ ਦੇ ਵਿੱਚ ਕੀ ਕੀ ਪਾਉਂਦੇ ਹੁੰਦੇ ਆ, ਦੱਸਿਓ ਮੈਨੂੰ। ਮੈਨੂੰ ਉਹਨੂੰ ਰੀਫਿਲ ਕਰਨਾ ਪੈਣਾ ਸੀਗਾ, ਇਸ ਲਈ ਮੈਂ ਚਲੀ ਗਈ ਸਟੋਰ ਰੂਮ ਦੇ ਵਿੱਚ ਉਹਨੂੰ ਰੀਫਿਲ ਕਰਨ, ਤੇ ਕੈਮਰਾ ਮੈਂ ਇੱਦਾਂ ਔਨ ਹੀ ਛੱਡ ਗਈ। ਤੇ ਮੇਥਰੇ ਪਾ ਕੇ ਬਣਾਓ ਨਾ, ਬੜੇ ਟੇਸਟੀ ਬਣਦਾ ਹੈਗਾ ਹਲਵਾ ਕੱਦੂ। ਮੈਂ ਖੱਟਾ ਮਿੱਠਾ ਬਣਾਉਂਦੀ ਹੁੰਦੀ ਮੇਥਰਾ ਪਾ ਕੇ, ਇਮਲੀ ਪਾ ਕੇ। ਤੇ ਤੁਸੀਂ ਦੱਸਿਓ ਫਰੈਂਡਸ, ਤੁਸੀਂ ਇਮਲੀ ਖੱਟਾ ਮਿੱਠਾ ਕਿਵੇਂ ਬਣਾਉਂਦੇ ਹੋ, ਕੀ ਪਾਉਂਦੇ ਹੁੰਦੇ ਆ ਖੱਟਾ ਮਿੱਠਾ ਕਰਨ ਲਈ? ਖੱਟਾ ਮਿੱਠਾ ਬਣਾਉਂਦੇ ਹੋ ਜਾਂ ਫਿਰ ਤੁਸੀਂ ਇੱਦਾਂ ਸਿੰਪਲ ਹੀ ਬਣਾ ਲੈਂਦੇ ਹੋ, ਇਹ ਵੀ ਦੱਸਿਓ। ਫਰੈਂਡਸ, ਜਦੋਂ ਤੁਸੀਂ ਮੇਰੀ ਵੀਡੀਓ ਦੇਖਦੇ ਹੁੰਦੇ ਆ ਨਾ, ਤੇ ਮੈਨੂੰ ਪਲੀਜ਼ ਲਾਈਕ, ਕਮੈਂਟ, ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼।
ਕਿਉਂਕਿ ਤੁਸੀਂ ਬਸ ਦੇਖ ਲੈਂਦੇ ਹੋ, ਹੈਂ, ਨਾ ਕਮੈਂਟ ਕਰਦੇ ਹੋ, ਨਾ ਸ਼ੇਅਰ ਕਰਦੇ ਹੋ। ਅਬ ਇੱਥੇ ਮੈਨੂੰ ਵਹਿਮ ਜਿਹਾ ਪੈ ਗਿਆ ਸੀ ਵੀ ਇੱਥੇ ਕੋਈ ਚੂਹੀ ਆ, ਇਸ ਕਰਕੇ ਜਿਹੜਾ ਫਲੋਰੇਟ ਪਾਈਪ ਸੀਗਾ ਨਾ, ਮੈਂ ਉਹਨੂੰ ਉਹਦਾ ਢੱਕਣ ਮੈਂ ਦੇਖ ਰਹੀ ਸੀ ਕਿਤੇ ਚੱਕ ਤੇ ਨਹੀਂ ਹੋਇਆ ਹੋਇਆ, ਕਿਉਂਕਿ ਮੈਨੂੰ ਚੂਹਿਆਂ ਤੋਂ ਬਹੁਤ ਡਰ ਲੱਗਦਾ ਹੈਗਾ। ਫਲੋਰੇਟ ਦੇ ਵਿੱਚੋਂ ਕਈ ਵਾਰੀ ਨਾ ਕੋਈ ਚੂਹਾ ਆ ਜਾਂਦਾ ਹੈਗਾ ਤੇ ਮੈਂ ਉਹਨੂੰ ਬੰਦ ਕਰਨ ਦੇ ਮੇਰਾ ਧਿਆਨ, ਜੇ ਕਦੇ ਮੈਨੂੰ ਦਿਖ ਜੇ ਵੀ ਇੱਥੇ ਚੂਹੀ ਹੈਗੀ ਆ ਤੇ ਮੈਂ ਉੱਥੇ ਉੱਥੇ ਵੜਨਾ ਨਹੀਂ ਹੈਗਾ ਦੁਬਾਰਾ ਫਿਰ। ਵਹਿਮ ਹੋ ਜਾਂਦਾ ਮੈਨੂੰ, ਹੋਰ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ ਹੈਗਾ ਮੈਨੂੰ ਚੂਹਿਆਂ ਤੋਂ। ਛੋਟੀਆਂ ਛੋਟੀਆਂ ਚੂਹੀਆਂ ਹੁੰਦੀਆਂ, ਫਲੋਰੇਟ ਦੇ ਵਿੱਚੋਂ ਆ ਜਾਂਦੀਆਂ ਤੇ ਜਾਲੀ ਵਾਲਾ ਦਰਵਾਜ਼ਾ ਨਾ ਕਈ ਵਾਰੀ ਖੁੱਲ੍ਹਾ ਛੱਡ ਦਿੰਦੇ ਆ, ਕਈ ਵਾਰੀ ਜਾਲੀ ਦੇ ਵਿੱਚੋਂ ਵੀ ਆ ਜਾਂਦੀ ਆ। ਤੇ ਇਸ ਲਈ ਮੈਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਫਰੈਂਡਸ ਯਾਰ। ਇਹਦੇ ਨਾਲ ਤੁਹਾਡੀ ਤੁਹਾਡੀ ਇੱਕ ਲਾਈਕ, ਸ਼ੇਅਰ, ਕਮੈਂਟ ਦੇ ਨਾਲ ਨਾ ਬੰਦੇ ਨੂੰ ਐਨਕਰੇਜਮੈਂਟ ਮਿਲਦੀ ਆ ਤੇ ਬੰਦਾ ਮੋਟੀਵੇਟਡ ਹੋ ਜਾਂਦਾ ਕਿ ਹਾਂ ਵੀ ਸਾਰੇ ਲਾਈਕ ਕਰਦੇ ਆ ਤੇ ਮੈਂ ਵੀਡੀਓ ਬਣਾਵਾਂ। ਲੋ ਜੀ, ਤੜਕਾ ਗਿਆ ਅਲੱਗ, ਪਿਆਜ਼, ਅਦਰਕ, ਲਸਣ, ਮਿਰਚਾਂ, ਟਮਾਟਰ ਆਪਾਂ ਪਾ ਦਿੱਤਾ
ਹਾਂਜੀ ਫਰੈਂਡਸ, ਆਪਾਂ ਛੋਲੇ ਦੇ ਵਿੱਚ ਜੀਰਾ ਪਾਤਾ,
ਤੇ ਸਬਜ਼ੀ ਵੀ ਪਾਤੀ। ਸਬਜ਼ੀ ਪਾਣੀ ਆ ਹਜੇ।
ਮੇਥੀ ਦਾਣਾ ਪਾਤਾ,
ਤੇ ਤੁਸੀਂ ਦੱਸਿਓ ਫਰੈਂਡਸ, ਤੁਸੀਂ ਇਹ ਹਲਵਾ ਕੱਦੂ ਕਿਵੇਂ ਬਣਾਉਂਦੇ ਹੋ? ਹੋਰ ਦੱਸਿਓ ਸਾਰਾ ਦਿਨ ਵਿੱਚ ਤੁਸੀਂ ਕੀ ਕੀ ਕਰਦੇ ਹੋ? ਮੈਂ ਤਾਂ ਕੁਛ ਨਹੀਂ, ਮੈਂ ਤਾਂ ਬਸ ਜਦੋਂ ਦਿਲ ਕਰਦਾ ਉਦੋਂ ਕੰਮ ਕਰ ਲਈਦਾ, ਕਿਉਂਕਿ ਸਾਡੇ ਘਰ ਇੰਨਾ ਕੰਮ ਨਹੀਂ ਹੁੰਦਾ। ਜਦੋਂ ਕਿਤੇ ਬਾਹਰ ਜਾ ਆਉਣਾ ਜਾਣਾ ਹੁੰਦਾ ਤਾਂ ਫਿਰ ਹੋਰ ਰੂਟੀਨ ਹੁੰਦੀ ਹੈ, ਜੇ ਨਹੀਂ ਜਾਣਾ ਹੁੰਦਾ ਤਾਂ ਫਿਰ ਹੋਰ ਰੂਟੀਨ ਹੁੰਦੀ ਆ। ਲਓ ਜੀ, ਲੂਣ, ਮਿਰਚ, ਹ ਮਸਾਲਾ, ਹਲਦੀ, ਨੋਰਮਲ ਜਿਹੜੇ ਮਸਾਲੇ ਹੁੰਦੇ ਆ ਉਹ ਪਾ ਦਿੱਤੇ ਤੇ ਹੁਣ ਇਹ ਤੜਕਾ ਲੱਗ ਜਾਣਾ ਆ।
ਮਿਰਚਾਂ, ਲਾਲ ਮਿਰਚਾਂ
ਸਬਜ਼ੀ ਬਣਨ ਨੂੰ ਸਿਰਫ ਇਹਨੂੰ ਪੰਜ ਜਾਂ ਦਸ ਮਿੰਟ ਲੱਗਦੇ ਆ, ਇਸ ਤੋਂ ਜ਼ਿਆਦਾ ਨਹੀਂ ਲੱਗਦੇ, ਕਿਉਂਕਿ ਅਸੀਂ ਮੋਸਟਲੀ ਸਬਜ਼ੀਆਂ ਜਿਹੜੀਆਂ ਨਾ ਕੁੱਕਰ 'ਚ ਬਣਾਉਂਦੇ ਆ ਤੇ ਕੁੱਕਰ ਦੇ ਵਿੱਚ ਇੱਕ ਦੋ ਸੀਟੀਆਂ ਲੱਗ ਜਾਣ ਤਾਂ ਸਬਜ਼ੀ ਬਣ ਜਾਂਦੀ ਆ। ਸਬਜ਼ੀ ਪਰ ਬਹੁਤ ਟੇਸਟੀ ਬਣੂਗੀ, ਇਹ ਮੈਨੂੰ ਪਤਾ ਹੈ, ਕਿਉਂਕਿ ਮੈਨੂੰ ਆਪਣੇ ਹੱਥਾਂ ਦੇ ਉੱਪਰ ਯਕੀਨ ਹੈ। ਤੇ ਲਓ ਜੀ ਫਰੈਂਡਸ, ਆਪਾਂ ਹਲਵਾ ਕੱਦੂ ਵੀ ਵਿੱਚ ਪਾ ਦਿੱਤਾ। ਤੁਸੀਂ ਦੱਸਿਓ ਫਰੈਂਡਸ, ਤੁਹਾਡੇ ਘਰ ਕਿਵੇਂ ਬਣਾਉਂਦੇ ਆ ਹਲਵਾ ਕੱਦੂ ਦੀ ਸਬਜ਼ੀ? ਕੁੱਕਰ 'ਚ ਬਣਾਉਂਦੇ ਹੋ ਜਾਂ ਕੜਾਹੀ 'ਚ ਬਣਾਉਂਦੇ ਹੋ? ਕਿਵੇਂ ਦੀ ਲਾਈਕ ਤੁਸੀਂ ਲਾਈਕ ਕਰਦੇ ਆ ਜਾਂ ਨਹੀਂ ਲਾਈਕ ਕਰਦੇ, ਇਹ ਵੀ ਦੱਸਿਓ। ਤੇ ਹੋਰ ਫਰੈਂਡਸ, ਅੱਜ ਸਾਡੇ ਇੱਥੇ ਮੰਦਰਾਂ ਦੇ ਵਿੱਚ ਬੜੀ ਰੌਣਕ ਆ, ਕਿਉਂਕਿ ਕੱਲ੍ਹ ਨਾ ਉਹ ਵਿਸਰਜਨ ਕਰਨਾ ਨਾ ਗਣਪਤੀ ਬੱਪਾ ਜੀ ਦਾ, ਤੇ ਉਹਦੇ ਕਰਕੇ ਮੰਦਰਾਂ ਦੇ ਵਿੱਚ ਰੋਜ਼ ਕੀਰਤਨ ਹੁੰਦਾ ਵਾ। ਤੇ ਕੱਲ੍ਹ ਜਿਹੜਾ ਪੰਦਰਾਂ ਤਰੀਕ ਨੂੰ ਵਿਸਰਜਨ ਆ ਸਾਡੇ ਮਣੀ ਮਹੇਸ਼ ਮੰਦਰ ਤੇ। ਬਟ ਮੈਂ ਕਦੇ ਕਦੇ ਜਾਂਦੀ ਹੁੰਦੀ ਹਾਂ, ਜੇ ਜਾਵਾਂ ਤਾਂ ਗੇੜੀ ਮਾਰ ਕੇ ਆ ਜਾਈਦਾ ਬਸ।
ਲਗਾਵਾਂਗੇ।
ਤੇ ਰੱਬ ਨੂੰ ਪਤਾ ਹੀ ਆ ਕਿ ਅਸੀਂ ਸੱਚੇ ਸੁੱਚੇ ਬੰਦੇ ਹਾਂ, ਅਸੀਂ ਕੋਈ ਪਾਪ ਨਹੀਂ ਕਰਦੇ। ਪਾਪ ਨਹੀਂ ਕਰਦੇ ਤਾਂ ਫਿਰ ਬਸ ਅਸੀਂ ਲਾਡਲੇ ਜਿਹੇ ਹੈਗੇ ਰੱਬ ਦੇ।
ਫਿਰ ਬਾਅਦ ਵਿੱਚ ਥੋੜ੍ਹੀ ਜਿਹੀ ਖੰਡ ਤੇ ਖੱਟਾ।
ਲਓ ਜੀ ਫਰੈਂਡਸ, ਸਬਜ਼ੀ ਨੂੰ ਲੱਗ ਗਿਆ ਤੜਕਾ। ਇੰਨੀ ਸਾਰੀ ਗੱਲ ਸੀਗੀ।
ਇੱਕ ਗੱਲ ਤੁਹਾਨੂੰ ਦੱਸਣੀ ਸੀ, ਕਦੇ ਵੀ ਦੁੱਧ ਦਾ ਪੈਕਟ ਫਾੜਨਾ ਨਾ ਤੇ ਇੱਦਾਂ ਫਾੜਿਆ ਕਰੋ, ਮਤਲਬ ਕਿ ਇਹਨੂੰ ਅਲੱਗ ਨਹੀਂ ਕਰਨਾ, ਓਕੇ?
ਤੇ ਹੁਣ ਮੈਂ ਲੱਗੀ ਆ ਦੁੱਧ ਨੂੰ ਬੋਇਲ ਕਰਨ। ਇਹ ਹੈਗੀ ਵੀਡੀਓ ਰਾਤ ਦੀ, ਉਸੇ ਦਿਨ, ਮਤਲਬ ਰਾਤ ਦੀ, ਚੌਦਾਂ ਤਰੀਕ ਰਾਤ ਦੀ, ਡਿਨਰ ਵਾਲੇ ਟਾਈਮ ਦੀ।
ਇਹਨੂੰ ਨਾਲ ਹੀ ਰਹਿਣ ਦੇਣਾ, ਕਿਉਂਕਿ ਜਿਹੜਾ ਛੋਟਾ ਜਿਹਾ ਪੀਸ ਹੁੰਦਾ ਨਾ, ਫਿਰ ਇਹ ਇੱਧਰ ਉੱਧਰ ਡਿੱਗ ਜਾਂਦਾ ਵਾ, ਤੇ ਕਿਉਂਕਿ ਇਹ ਪਲਾਸਟਿਕ ਮੈਲਟ ਨਹੀਂ ਨਾ ਹੁੰਦੀ ਹੈਗੀ, ਇਸ ਕਰਕੇ ਇਹਨੂੰ ਨਾਲ ਹੀ ਲੱਗਾ ਰਹਿਣ ਦਿਓ ਲਿਫਾਫੇ ਦੇ,
ਮੈਂ ਤਾਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਜਦੋਂ ਤੁਸੀਂ ਪੈਕਟ ਦੁੱਧ ਦਾ ਕੱਟ ਕਰਦੇ ਹੋ ਨਾ, ਤਾਂ ਉਹਦਾ ਜਿਹੜਾ ਛੋਟਾ ਜਿਹਾ ਪਾਰਟ ਹੁੰਦਾ ਜਿੱਥੋਂ ਕੱਟ ਕਰਦੇ ਹੋ, ਉਹਨੂੰ ਨਾਲ ਹੀ ਲੱਗਾ ਰਹਿਣ ਦਿਆ ਕਰੋ, ਉਹਨੂੰ ਅਲੱਗ ਨਾ ਸੁੱਟਿਆ ਕਰੋ। ਉਹਦੇ ਨਾਲ ਨਾ ਬੜਾ ਕਚਰਾ ਫੈਲਦਾ, ਮਤਲਬ ਇੱਕ ਛੋਟੇ ਜਿਹੇ ਟੁਕੜੇ ਨੂੰ ਸੰਭਾਲਣਾ ਵੀ ਬੜਾ ਮੁਸ਼ਕਲ ਹੁੰਦਾ ਆ।
ਇਹਨੂੰ ਕਦੇ ਵੀ ਅਲੱਗ ਤੋਂ ਨਾ ਕੱਟਿਆ ਕਰੋ, ਓਕੇ?
ਨਾਲ ਹੀ ਰੱਖੋਗੇ ਤੇ ਵਧੀਆ ਹੁੰਦਾ। ਇਹ ਵੀਡੀਓ ਹੈਗੀ ਆ ਦੂਸਰੇ ਦਿਨ ਮਾਰਨਿੰਗ ਦੀ। ਮੈਂ ਆਪਣੀ ਚਾਹ ਬਣਾਉਣੀ ਸਟਾਰਟ ਕੀਤੀ।
ਚਾਹ ਪੀ ਲਓ ਫਰੈਂਡਸ, ਆ ਜਾਓ।
ਤੁਹਾਨੂੰ ਪਤਾ ਕਿ ਮੈਂ ਚਾਹ ਇੱਦਾਂ ਹੀ ਬਣਾਉਂਦੀ ਹਾਂ ਅਤੇ ਮੇਰੇ ਹਸਬੈਂਡ ਦੂਜੇ ਤਰੀਕੇ ਨਾਲ ਪੀਂਦੇ ਆ। ਅਤੇ ਚਾਹ ਬਣਦੀ ਪਈ ਆ, ਨਾਲ ਨਾਲ ਮੈਨੂੰ ਲੱਗੀ ਸੀ ਭੁੱਖ ਅਤੇ ਮੈਂ ਰਾਤ ਦੀ ਸਬਜ਼ੀ ਅਤੇ ਰਾਤ ਦੀ ਰੋਟੀ ਦੇ ਨਾਲ ਉੱਤੇ ਖੜ੍ਹੇ ਖੜ੍ਹੇ ਇੱਕ ਫੁਲਕਾ ਖਾ ਲਿਆ। ਅਤੇ ਹੁਣ ਬ੍ਰੇਕਫਾਸਟ ਪਤਾ ਨਹੀਂ ਕਦੋਂ ਹੋਊਗਾ। ਲਓ ਜੀ, ਚਾਹ ਗਈ ਬਣ। ਮੈਂ ਕਿਹਾ ਸੀ ਥੋੜ੍ਹੇ ਜਿਹੇ ਕੱਪੜੇ ਜਿਹੜੇ ਹੈਗੇ ਉਹ ਵੀ ਮਸ਼ੀਨ 'ਚ ਪਾ ਕੇ ਮਸ਼ੀਨ ਚਲਾ ਦਾਂ, ਕਿਉਂਕਿ ਦਸ ਵਜੇ ਸਾਡੇ ਪਾਣੀ ਚਲਾ ਜਾਂਦਾ ਵਾ। ਲਓ ਜੀ, ਮੈਂ ਕੱਪੜੇ ਪਾ ਕੇ ਮਸ਼ੀਨ ਔਨ ਕਰ ਦਿੱਤੀ, ਕੱਪੜੇ ਵੀ ਧੁਲ ਜਾਣੇ ਆ ਹੁਣ।
ਲੋ ਵੀ ਫਰੈਂਡਸ, ਆਪਾਂ ਪਾ ਦਿੱਤੇ ਕੱਪੜੇ ਵਿੱਚ ਤੇ ਆਹ ਦੇਖ ਲਓ, ਸਾਰੇ ਕੱਪੜੇ ਪ੍ਰੈਸ ਕਰ ਦਿੱਤੇ ਆ।
ਅਤੇ ਇੱਦਾਂ ਅਸੀਂ ਰੋਜ਼ ਕੱਪੜੇ ਸਵੇਰੇ ਧੋਈਦੇ ਆ, ਮਤਲਬ ਆਲਮੋਸਟ ਰੋਜ਼ ਹੀ ਹੁੰਦੇ ਆ। ਅਤੇ ਆਹ ਦੇਖੋ, ਜਿਹੜੇ ਜਿੰਨੇ ਕੱਪੜੇ ਸੀ ਸਾਰੇ ਮੈਂ ਸਾਂਭ ਦਿੱਤੇ, ਪ੍ਰੈਸ ਕਰਨ ਵਾਲੇ ਪ੍ਰੈਸ ਕਰ ਦਿੱਤੇ, ਤੈਅ ਕਰਨ ਵਾਲੇ ਤੈਅ ਕਰ ਦਿੱਤੇ ਸੀਗੇ।
ਇਹ ਨਾ ਕਿ ਉਹ ਪ੍ਰੈਸ ਨਹੀਂ ਕੀਤੇ ਤੇ ਤੈਅ ਨਹੀਂ ਕੀਤੇ।
ਅਤੇ ਹੁਣ ਨਵੇਂ ਕੱਪੜੇ ਜਿਹੜੇ ਹੈਗੇ ਆ ਤੇ ਉਹ ਆਉਣਗੇ, ਅਤੇ ਹੁਣ ਪਰ ਮੈਂ ਨਾਲੋਂ ਨਾਲ ਰੱਖ ਦਿਆ ਕਰਨੇ ਸਾਰਿਆਂ ਦੇ ਕਮਰਿਆਂ ਦੇ ਵਿੱਚ। Okay, bye bye friends.